ਜ਼ਿਲ੍ਹੇ ਵਿੱਚ ਚੱਲ ਰਹੀ ਤੀਸਰੀ ਕੌਮੀ ਲੋਕ ਅਦਾਲਤ ਸਬੰਧੀ ਮਾਨਯੋਗ ਜ਼ਿਲ੍ਹਾ ਤੇ ਸੈਸ਼ਨ ਜੱਜ-ਕਮ ਚੇਅਰਮੈਨ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਹੁਸ਼ਿਆਰਪੁਰ ਸ੍ਰੀ ਰਜਿੰਦਰ ਅਗਰਵਾਲ ਨੇ ਕੀ ਜਾਣਕਾਰੀ ਦਿੱਤੀ, ਆਓ ਸੁਣਦੇ ਹਾਂ।
ਇੱਥੇ ਨੈਸ਼ਨਲ ਲੋਕ ਅਦਾਲਤ ਲੱਗੀ ਹੋਈ ਹੈ, ਜਿਸ ਦੇ ਵਿੱਚ ਅਸੀਂ ਕੁੱਲ ਪੰਦਰਾਂ ਬੈਂਚ ਜੁਡੀਸ਼ੀਅਲ ਕੋਰਟ ਦੇ ਵਿੱਚ ਕੰਸਟੀਟਿਊਟ ਕੀਤੇ ਹਨ। ਨੌ ਬੈਂਚ ਹੈੱਡਕੁਆਟਰ ਤੇ ਅਤੇ ਦੋ ਦੋ ਬੈਂਚ ਹਰ ਸਬ ਡਿਵੀਜ਼ਨ ਤੇ, ਦਸੂਹਾ, ਮੁਕੇਰੀਆਂ, ਗੜ੍ਹਸ਼ੰਕਰ। ਇਸ ਤੋਂ ਇਲਾਵਾ ਰੈਵਨਿਊ ਕੋਰਟਸ ਵੀ ਬੈਂਚ ਲਗਾ ਕੇ ਜਿਹੜਾ ਮੁਕੱਦਮੇ ਦੀ ਸੁਣਵਾਈ ਕਰ ਰਹੀਆਂ ਹਨ ਤੇ ਸਾਡੇ ਤਕਰੀਬਨ ਪੱਚੀ ਹਜ਼ਾਰ ਦੇ ਕਰੀਬ ਕੇਸ ਅਸੀਂ ਸੁਣਵਾਈ ਲਈ ਅੱਜ ਰੱਖੇ ਹਨ ਤੇ ਸਾਨੂੰ ਉਮੀਦ ਹੈ ਕਿ ਵੀਹ ਹਜ਼ਾਰ ਦੇ ਕਰੀਬ ਜਿਹੜੇ ਕੇਸ ਹੈ, ਇਹ ਅੱਜ ਸੈਟਲ ਹੋ ਜਾਣਗੇ, ਕਿਉਂਕਿ ਬਹੁਤ ਸਾਰੇ ਕੇਸਾਂ ਦੇ ਵਿੱਚ ਪਹਿਲਾਂ ਹੀ ਅਸੀਂ ਪ੍ਰੀ ਲੋਕ ਅਦਾਲਤ ਲਗਾ ਕੇ ਲੋਕਾਂ ਦੀ ਸੁਲ੍ਹਾ ਸਫਾਈ ਕਰਾਈ ਹੋਈ ਹੈ ਤੇ ਬਾਕੀ ਕੁਝ ਅੱਜ ਕਾਰਵਾਈ ਚੱਲ ਰਹੀ ਹੈ। ਇਸ ਲੋਕ ਅਦਾਲਤ ਦੇ ਵਿੱਚ ਲੋਕਾਂ ਦੇ ਬਹੁਤ ਸਾਲਾਂ ਤੋਂ, ਪੰਦਰਾਂ ਪੰਦਰਾਂ ਵੀਹ ਵੀਹ ਸਾਲ ਤੋਂ ਜਿਹੜੇ ਚੱਲਦੇ ਝਗੜੇ ਹੈ, ਉਹ ਆਪਸੀ ਰਜ਼ਾਮੰਦੀ ਨਾਲ ਸੈਟਲ ਹੋ ਗਏ ਹਨ। ਇੱਕ ਸਪੈਸੀਫਿਕ ਪਰਫਾਰਮੈਂਸ ਦਾ ਕੇਸ ਸੀਗਾ, ਜਿਸ ਦੇ ਵਿੱਚ ਇਕਰਾਰਨਾਮਾ ਦੋ ਹਜ਼ਾਰ ਅੱਠ ਦਾ ਸੀ। ਪਹਿਲਾਂ ਤਾਂ ਟਰਾਇਲ ਕੋਰਟ ਤੋਂ ਫੈਸਲਾ ਹੋਇਆ, ਫਿਰ ਸੈਸ਼ਨ ਕੋਰਟ ਤੋਂ ਫੈਸਲਾ ਹੋਇਆ, ਡਿਸਟ੍ਰਿਕਟ ਕੋਰਟ ਤੋਂ, ਫਿਰ ਹਾਈ ਕੋਰਟ ਤੋਂ ਰਿਮਾਂਡ ਹੋ ਕੇ ਸਾਡੇ ਕੋਲ ਵਾਪਸ ਆਇਆ ਸੀ। ਉਹਦਾ ਅੱਜ ਅਸੀਂ ਇੱਥੇ ਸਮਝੌਤਾ ਕਰਾ ਦਿੱਤਾ ਹੈ। ਇਸ ਤਰ੍ਹਾਂ ਹੋਰ ਬਹੁਤ ਸਾਰੇ ਮੁਕੱਦਮੇ ਹਨ ਜਿਨ੍ਹਾਂ ਦੇ ਵਿੱਚ ਲੋਕ ਬਹੁਤ ਦੇਰ ਤੋਂ ਲੜ ਰਹੇ ਸੀ ਤੇ ਉਹਨਾਂ ਦੇ ਸਮਝੌਤੇ ਹੋ ਗਏ ਹਨ ਤੇ ਉਹ ਖੁਸ਼ੀ ਨਾਲ ਆਪਣਾ ਜਿਹੜਾ ਝਗੜਾ ਖਤਮ ਕਰਕੇ ਜਾ ਰਹੇ ਹਨ। ਤੇ ਪ੍ਰੀ ਲਿਟੀਗੇਟਿਵ ਸਟੇਜ ਤੇ ਜਿਹੜੇ ਕਿ ਹਲੇ ਮੁਕੱਦਮੇ ਅਦਾਲਤ ਵਿੱਚ ਨਹੀਂ ਆਏ, ਉਹ ਵੀ ਲੋਕਾਂ ਨੇ ਦਰਖਾਸਤਾਂ ਦਿੱਤੀਆਂ ਤੇ ਉਹ ਮੁਕੱਦਮੇ ਵੀ ਅੱਜ ਅਸੀਂ ਸੈਟਲ ਕੀਤੇ ਹਨ, ਜਿਨ੍ਹਾਂ ਦੇ ਵਿੱਚ ਬੈਂਕਾਂ ਦੇ ਕੇਸ ਵੀ ਹਨ ਅਤੇ ਕੁਝ ਪ੍ਰਾਈਵੇਟ ਪਾਰਟੀਆਂ ਨੇ ਵੀ ਪ੍ਰੀ ਲਿਟੀਗੇਟਿਵ ਸਟੇਜ ਤੇ ਸਾਡੇ ਕੋਲੇ ਪਹੁੰਚ ਕੀਤੀ ਹੈ ਤੇ ਅਸੀਂ ਦੂਜੀ ਪਾਰਟੀ ਨੂੰ ਬੁਲਾ ਕੇ ਉਹਨਾਂ ਦਾ ਸਮਝੌਤਾ ਕਰਵਾਇਆ ਹੈ। ਤੇ ਇਸ ਦੇ ਨਾਲ ਹੀ ਮੈਂ ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਇਹ ਵੀ ਬੇਨਤੀ ਕਰਦਾ ਹਾਂ, ਉਹਨਾਂ ਦੇ ਧਿਆਨ 'ਚ ਲਿਆਂਦਾ ਹਾਂ ਕਿ ਪਲਸਾ ਦੇ ਐਗਜ਼ੀਕਿਊਟਿਵ ਚੇਅਰਮੈਨ ਓਨਰੇਬਲ ਜਸਟਿਸ ਅਸ਼ਵਨੀ ਕੁਮਾਰ ਮਿਸ਼ਰਾ ਜੀ ਦੀਆਂ ਹਦਾਇਤਾਂ ਦੇ ਅਨੁਸਾਰ ਜ਼ਿਲ੍ਹਾ ਲੀਗਲ ਸਰਵਿਸ ਅਥਾਰਟੀ ਹੁਸ਼ਿਆਰਪੁਰ ਵੀ ਜਿਹੜੇ ਫਲੱਡ ਦੇ ਵਿੱਚ ਲੋਕਾਂ ਦਾ ਨੁਕਸਾਨ ਹੋਇਆ ਹੈ, ਉਹਨਾਂ ਦੀ ਮਦਦ ਕਰਨ ਲਈ ਹਰ ਵੇਲੇ ਤਿਆਰ ਹੈ। ਮੈਂ ਅਪੀਲ ਕਰਦਾ ਕਿ ਜਿਨ੍ਹਾਂ ਲੋਕਾਂ ਨੂੰ ਜੇ ਕੋਈ ਮਦਦ ਚਾਹੀਦੀ ਹੈ ਤਾਂ ਉਹ ਨਾਲਸਾ ਦੀ ਜਿਹੜੀ ਫੋਨ ਨੰਬਰ ਹੈ ਇੱਕ ਪੰਜ ਇੱਕ ਜ਼ੀਰੋ ਜ਼ੀਰੋ ਤੇ ਕੰਟੈਕਟ ਕਰ ਸਕਦੇ ਹਨ ਜਾਂ ਉਹ ਸਾਡੇ ਸੈਕਟਰੀ ਡਿਸਟ੍ਰਿਕਟ ਲੀਗਲ ਅਥਾਰਟੀ ਦੇ ਦਫ਼ਤਰ ਦੇ ਵਿੱਚ ਪਹੁੰਚ ਕਰ ਸਕਦੇ ਹਨ ਜਾਂ ਮੇਰੇ ਦਫ਼ਤਰ 'ਚ ਆ ਕੇ ਉਹ ਦੱਸ ਸਕਦੇ ਹਨ ਤੇ ਜੋ ਮਦਦ ਉਹਨਾਂ ਨੂੰ ਚਾਹੀਦੀ ਹੋਏਗੀ, ਉਹ ਅਸੀਂ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। Thank you.